ਅੱਜ ਕੱਲ੍ਹ ਇੱਕ ਦੌਰ ਜਿਹਾ ਵੀ ਚੱਲਿਆ ਹੋਇਆ, ਜਾਣ ਬੁੱਝ ਕੇ ਲੋਕ ਕਹਿ ਦਿੰਦੇ ਆ ਵੀ ਮੈਨੂੰ ਵੀ ਧਮਕੀਆਂ ਆ ਰਹੀਆਂ ਨੇ, ਕਿਉਂਕਿ ਉਹਦੇ ਨਾਲ ਛੇਤੀ ਵਾਇਰਲ ਹੋ ਜਾਂਦੇ ਨੇ ਲੋਕ।
ਠੀਕ ਹੈ, ਦੇਖੋ ਗੱਲ ਇਹ ਆ ਕਿ ਕੁਛ ਬੰਦੇ ਹੈਗੇ ਨੇ ਜਿਨ੍ਹਾਂ ਨੇ ਵੀਡੀਓ ਪਾਈਆਂ ਕਿ ਬਾਈ ਸਾਨੂੰ ਅਫਸੋਸ ਆ, ਅਸੀਂ ਆਪਣਾ ਕੰਟੈਂਟ ਰਿਮੂਵ ਕਰ ਦਿੰਨੇ ਆ ਚਾਹੇ ਇੱਦਾਂ ਉੱਦਾਂ।
ਹੂੰ।
ਵੇਖੋ ਗੱਲ ਅਸਲ ਦੇ ਵਿੱਚ ਇਹ ਆ ਕਿ ਜੇ ਕੋਈ ਮੁਆਫੀ ਮੰਗ ਰਿਹਾ, ਮੈਂ ਕੱਲ੍ਹ ਵੀ ਇਹ ਗੱਲ ਕੀਤੀ ਸੀਗੀ, ਜੇ ਕੋਈ ਬੰਦਾ ਹਾਏ ਤੌਬਾ ਕਰਦਾ ਕਿ ਬਾਈ ਠੀਕ ਆ ਬਸ ਜੋ ਹੋ ਗਿਆ ਸੋ ਹੋ ਗਿਆ,
ਹੂੰ।
ਤਾਂ ਫਿਰ ਸਿੱਖੀਜ਼ਮ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਕਨਸੈਪਟ ਹੈ ਬਖਸ਼ਿੰਦਗੀ ਦਾ, ਕਿ ਠੀਕ ਹੈ ਕਿ ਜੇ ਕੋਈ ਆਪਣੀ ਗਲਤੀ ਦਾ ਅਹਿਸਾਸ ਕਰਦਾ, ਪਛਤਾਵਾ ਕਰਦਾ ਹੈ, ਤਾਂ ਬਈ ਉਸ ਨੂੰ ਖਿਮਾ ਯਾਚਨਾ ਜਿਹੜੀ ਹੈ ਉਹਦੀ ਮਨਜ਼ੂਰ ਕੀਤੀ ਜਾਣੀ ਚਾਹੀਦੀ ਹੈ।
ਜੀ। ਬਿਲਕੁਲ ਜੀ। ਜੀ।
ਹੁਣ ਰਹੀ ਗੱਲ ਧਮਕੀਆਂ ਦੇਣ ਵਾਲੀ,
ਹੂੰ।
ਦੇਖੋ ਸਾਰੀਆਂ ਚੀਜ਼ਾਂ ਨਾ ਤੇ ਸੱਚੀਆਂ ਹੁੰਦੀਆਂ ਨਾ ਝੂਠੀਆਂ ਹੁੰਦੀਆਂ। ਹੁੰਦਾ ਕੀ ਆ ਕਿ ਤੁਸੀਂ ਵੇਖੋ ਕਿ ਜਿਹੜਾ ਸੋਸ਼ਲ ਮੀਡੀਆ ਹੈ ਨਾ, ਉਹ ਬਿਲਕੁਲ ਰਿਐਲਿਟੀ ਜਿਹੜੀ ਗਰਾਊਂਡ ਦੀ ਰਿਐਲਿਟੀ ਹੁੰਦੀ ਆ ਉਹ ਤੋਂ ਅੱਡ ਪ੍ਰਵਾਹ 'ਚ ਚੱਲ ਰਿਹਾ ਹੁੰਦਾ ਹੈ।
ਜੀ ਬਿਲਕੁਲ।
ਸੋਸ਼ਲ ਮੀਡੀਆ ਤੇ ਕੁਝ ਚੀਜ਼ਾਂ ਹੋਰ ਹੁੰਦੀਆਂ ਨੇ, ਜਦੋਂ ਤੁਸੀਂ ਬੈਠੋ ਕਿਤੇ ਬੰਦਿਆਂ 'ਚ, ਉੱਥੇ ਉਹ ਚਰਚਾਵਾਂ ਦਾ ਪੱਖ ਜਿਹੜਾ ਹੁੰਦਾ ਨਾ ਅਲੱਗਾ ਹੁੰਦਾ ਹੈ।
ਹੂੰ। ਬਿਲਕੁਲ ਜੀ।
ਹੁਣ ਗੱਲ ਕੀ ਹੈ ਕਿ ਕੁਝ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਸ ਪ੍ਰਵਾਹ ਨੂੰ ਕੈਸ਼ ਕਰਦੇ ਨੇ ਉਹ, ਕਿ ਭਾਈ ਉਹਦੇ ਤੇ ਵੀਡੀਓ ਬਣਾ ਦਿੱਤਾ, ਉਹਦੇ ਤੇ ਕਰ ਦਿੱਤਾ।
ਹੂੰ।
ਹੁਣ ਕੁਝ ਲੋਕ ਬੰਦੇ ਜਿਹੜੇ ਮਾਫੀ ਮੰਗ ਰਹੇ ਆ ਉਹਨਾਂ ਤੇ ਵੀਡੀਓ ਪਾ ਰਹੇ ਆ, ਬਸ ਇੱਦਾਂ ਉੱਦਾਂ ਟੌਂਟ ਮਾਰਨੀ, ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਸਨ।
ਹੂੰ। ਜੀ। ਬਿਲਕੁਲ, ਮਤਲਬ ਕਿਸੇ ਤਰ੍ਹਾਂ ਹੀ ਬਖਸ਼ਦੇ ਨਹੀਂ ਲੋਕ।
ਜੇ ਕੋਈ ਬੰਦਾ ਹਟ ਰਿਹਾ ਯਾਰ, ਠੀਕ ਹੈ ਉਸਨੇ ਗਲਤੀ ਕੀਤੀ। ਪਹਿਲੀ ਗੱਲ ਇਹ ਆ ਕਿ ਇਹ ਕੰਟੈਂਟ ਜਿਹੜਾ ਹੁੰਦਾ ਹੈ, ਤੇ ਦੇਖੋ ਇਹ ਕੰਟੈਂਟ ਹੈ ਇੰਟਰਨੈਟ ਤੇ, ਇਹ ਕੋਈ ਟੀਵੀ ਤੇ ਹੈ ਨਹੀਂਗਾ ਕਿ ਤੁਹਾਡੇ ਸਾਹਮਣੇ ਮੱਲੋ ਜੋਰੀ ਆ ਜਾਣਾ ਹੈ।
ਜੀ। ਹੂੰ।
ਤੁਸੀਂ ਇੱਕ ਪਾਰਟਿਕੂਲਰ ਪੇਜ ਤੇ ਜਾਓਗੇ, ਚੈਨਲ ਤੇ ਜਾਓਗੇ, ਫਿਰ ਜਾ ਕੇ ਵੇਖੋਗੇ।
ਜੀ ਬਿਲਕੁਲ, ਲਾਈਕ ਫੋਲੋ ਕਰੋਗੇ ਫਿਰ ਉੱਦਾਂ ਦਾ ਕੰਟੈਂਟ ਆਊਗਾ ਤੁਹਾਡੇ।
ਸਾਡੇ ਸਾਹਮਣੇ ਤੇ ਨਹੀਂ ਆ ਜਾਂਦੇ ਵੀ ਆਪਣੇ ਆਪ ਵੀ ਆਪਣੇ ਆਪ ਹੀ ਚੱਲ ਪੈਂਦਾ ਕੰਮ।
ਬਿਲਕੁਲ। ਹੂੰ।
ਤੁਸੀਂ ਜਾਓਗੇ ਉਚੇਚਾ ਤੇ ਤਦੇ ਆ, ਚਾਹੇ ਤੁਸੀਂ ਰੋਕਣ ਵਾਲੇ ਹੋ, ਚਾਹੇ ਪਰੋਸਣ ਵਾਲੇ ਹੋ, ਚਾਹੇ ਵੇਚਣ ਵਾਲੇ ਹੋ, ਵੇਖਣ ਵਾਲੇ ਹੋ, ਜੋ ਮਰਜ਼ੀ ਹੈ, ਆਪਣੇ ਆਪ ਤੇ ਕੰਟੈਂਟ ਚੱਲਦਾ ਨਹੀਂ ਹੈ।
ਜੀ ਜੀ। ਹੂੰ। ਹੂੰ।
ਚਲੋ ਜੇ ਕੋਈ ਬੰਦਾ ਅੱਜ ਦੇ ਮਾਹੌਲ 'ਚ ਇਹ ਚੀਜ਼ ਭਾਵੇਂ ਉਹ ਡਰਿਆ ਕਰ ਰਿਹਾ, ਆਪਣਾ ਕੰਸਰਨ ਕੀ ਹੈ ਕਿ ਬਈ ਯਾਰ ਸਾਰੇ ਬੰਦੇ ਬਣੋ ਤੇ ਜੀ ਔਰ ਜੀਨੇ ਦੋ, ਠੀਕ ਹੈ ਜੀ।
ਜੀ ਬਿਲਕੁਲ। ਹੂੰ।
ਹਾਂ ਇਹ ਠੀਕ ਹੈ ਕਿ ਕਿਸੇ ਨੂੰ ਮਾਰ ਕੇ ਕਿਸੇ ਵੀ ਚੀਜ਼ ਦਾ ਅੰਤ ਨਹੀਂ ਹੁੰਦਾ।
ਬਿਲਕੁਲ। ਤਾਂ ਇਸ
ਚਮਕੀਲੇ ਚਮਕੀਲੇ ਤੋਂ ਬਾਅਦ ਚਮਕੀਲੇ ਤੋਂ ਵੀ ਗੰਦੇ ਗਾਣੇ ਗਾਉਣ ਵਾਲੀਆਂ ਜੋੜੀਆਂ ਆਈਆਂ ਨੇ ਬਹੁਤ, ਉਹਨਾਂ ਦੇ ਗਾਣੇ ਤੁਸੀਂ ਸੁਣ ਹੀ ਨਹੀਂ ਸਕਦੇ, ਦੋ ਅਰਥੇ ਤੇ ਇੰਨੇ ਗੰਦੇ ਗਾਣੇ ਨੇ।
ਹੂੰ ਹੂੰ। ਬੇਸ਼ੱਕ ਬੇਸ਼ੱਕ। ਜੀ ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਖੁਦ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੈ ਕਿ ਕਿਸੇ ਨੂੰ ਮਾਰ ਕੇ ਕਤਲ ਕਰਕੇ ਤੁਸੀਂ ਇਹ ਚੀਜ਼ਾਂ ਜਿਹੜੀਆਂ ਮੁਕਾ ਲਓਗੇ, ਕਿਉਂਕਿ ਇੰਟਰਨੈਟ ਹੈ, ਇੰਟਰਨੈਟ ਤੇ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਜੀ। ਹੂੰ।
ਬਹਰਹਾਲ ਗੱਲ ਇਹ ਹੈ ਕਿ ਧਮਕੀਆਂ ਦਾ ਵੀ ਸਿਲਸਿਲਾ ਜਿਹੜਾ ਹੈ ਨਾ, ਉਹ ਤੁਸੀਂ ਵੇਖੋ ਕਿ ਸਿੱਧੂ ਮੂਸੇਵਾਲੇ ਦੀ ਹੱਤਿਆ ਤੋਂ ਬਾਅਦ ਕਿੰਨੀਆਂ ਵਸੂਲੀ ਵਾਸਤੇ ਕਾਲਾਂ ਵਧੀਆਂ ਸੀਗੀਆਂ।
ਜੀ, ਕਿਸੇ ਖੇਤਰ ਦਾ ਮੈਨੂੰ ਲੱਗਦਾ ਕੋਈ ਬੰਦਾ ਜਿਹੜਾ ਮਾੜਾ ਮੋਟਾ ਸਰਦਾ ਵਰਦਾ ਕੋਈ ਛੱਡਿਆ ਹੀ ਨਹੀਂ।
ਪਰ ਉਹਦੇ ਵਿੱਚ ਬਾਅਦ ਦੇ ਵਿੱਚ ਇਹ ਵੀ ਚੀਜ਼ਾਂ ਨਿਕਲੀਆਂ ਕਿ ਕੁਝ ਬੰਦਿਆਂ ਨੇ ਫੇਕ ਮਤਲਬ ਕਿ ਇਸ ਤਰ੍ਹਾਂ ਸਾਰਾ ਕੁਝ ਕੀਤਾ।
ਜੀ।
ਤਾਂ ਇਹ ਵੀ ਹੋ ਸਕਦਾ ਕਿ ਕੁਝ ਬੰਦੇ, ਹੁਣ ਮੈਂ ਜਿਵੇਂ ਕਿਹਾ ਕਿ ਇੱਕ ਸੋਸ਼ਲ ਮੀਡੀਆ ਦਾ ਪ੍ਰਵਾਹ ਹੁੰਦਾ, ਤਾਂ ਉਹਦੇ ਮੁਤਾਬਕ ਚੱਲਦੇ ਆ, ਉਹ ਆਪ ਦੀ ਵੀਡੀਓ ਬਣਾਤੀ ਜਾਂ ਕੁਝ ਕਰਤਾ, ਜਾਂ ਕੁਝ ਬੰਦੇ ਇਸ ਤਰ੍ਹਾਂ ਦੇ ਵੀ ਆ ਕਿ ਉਹ Amritpal Singh Mehron ਜਿੱਦਾਂ ਇੱਕ ਧਿਰ ਵਡਿਆਈ ਕਰ ਰਹੀ ਹੈ, ਤਾਂ ਉਹ ਵੀ ਉਸ ਚੱਕਰ ਦੇ ਵਿੱਚ ਲਾਈਮਲਾਈਟ 'ਚ ਆਉਣਾ ਚਾਹੁੰਦੇ ਨੇ
ਹੂੰ। ਜੀ ਜੀ। ਹੂੰ।
ਖੁੱਲ੍ਹੇ ਰੂਪ ਦੇ ਵਿੱਚ ਜਾਂ ਕੁਝ ਇਸ ਤਰ੍ਹਾਂ। ਪਰ ਇਹ ਹੋ ਸਕਦਾ ਕਿ ਕੁਝ ਡਰਾਉਣ ਦੀ ਭਾਵਨਾ ਨਾਲ ਵੀ ਇਹਨਾਂ ਨੂੰ ਹੋਰ ਡਰਾ ਦਿਓ, ਇਹ ਬੰਦ ਕਰ ਦੇਣ, ਹੋ ਸਕਦਾ।
ਜੀ।
ਪਰ ਆਪਾਂ ਕਿਸੇ ਦੇ ਮਤਲਬ ਕਿ ਜਿੰਨੇ ਵੀ ਹੁਣ ਥ੍ਰੈਟ ਵਾਲੇ ਮਾਮਲੇ ਆ, ਚਾਹੇ ਉਹ ਇੱਕ ਪ੍ਰੀਤ ਜੱਟੀ ਆ, ਬੀਬੀ
ਹਾਂਜੀ, ਉਹਦੀ ਮੈਂ ਚਰਚਾ ਕਰਨ ਲੱਗਿਆ ਸੀ ਕਿ ਕੁਝ ਲੋਕ ਸੱਚੀ ਮੁੱਚੀ ਵੀ ਡਰੇ ਹੋਏ ਆ।
ਬੀਬੀ ਲੂਥਰਾ ਕੋਈ ਉਹ ਆ,
ਹੂੰ।
ਦੇਖੋ ਉਹ ਹੁਣ ਮਤਲਬ ਉਹਨਾਂ ਨੂੰ ਕਾਲਾਂ ਆਈਆਂ ਨੇ, ਉਹ ਫੇਕ ਨੇ ਜਾਂ ਅਸਲੀ ਨੇ, ਉਹ ਤੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਨਾ, ਉਹ ਤਾਂ ਪੁਲਿਸ ਨੇ ਸਾਰੀਆਂ ਚੀਜ਼ਾਂ ਵੇਖਣੀਆਂ ਹੁੰਦੀਆਂ।
ਜੀ।
ਪਰ ਡਰ ਤੇ ਹੁੰਦਾ ਹੀ ਆ ਨਾ, ਡਰ ਤੇ ਆਉਂਦਾ ਹੀ ਆ ਕਿ ਜਦੋਂ ਇਸ ਤਰ੍ਹਾਂ ਦਾ ਵਾਕਿਆ ਤੁਹਾਡੇ ਸਮਾਜ ਦੇ ਵਿੱਚ ਹੋ ਜਾਂਦਾ ਤਾਂ ਫਿਰ ਅਗਲੇ ਨੂੰ ਨਕਲੀ ਵੀ ਅਸਲੀ ਲੱਗਦੇ ਆ, ਠੀਕ ਹੈ ਨਾ।
ਹੂੰ। ਬਿਲਕੁਲ। ਲੱਗਦਾ ਬਿਲਕੁਲ ਜੀ। ਉਹ ਮਾਹੌਲ ਤਾਂ ਜਦੋਂ ਬਣ ਜੇ ਉਸ ਤਰ੍ਹਾਂ ਦਾ।
ਜਦੋਂ ਡਰੇ ਬੰਦੇ ਨੂੰ ਸਰ ਡਾਕੀਆ ਵੀ ਪੁਲਿਸ ਵਾਲਾ ਹੀ ਲੱਗਦਾ, ਉਹਦੀ ਵਰਦੀ ਵੀ ਇਦਾਂ ਦੀ ਹੁੰਦੀ ਆ ਨਾ, ਫੇਰ ਨਹੀਂ ਫਰਕ ਹੁੰਦਾ।
ਹੂੰ ਹੂੰ ਜੀ ਜੀ ਜੀ। ਬਿਲਕੁਲ।
ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਪੁਲਿਸ ਵੇਖੇ ਕਿ ਕਿਹਨੂੰ ਅਸਲੀ ਡਰ ਆ, ਕਿਹਨੂੰ ਨਕਲੀ ਡਰ ਆ ਬਾਈ, ਜਾਂ ਕਿਹਨੂੰ ਅਸਲੀ ਥ੍ਰੈਟ ਆ, ਕਿਹਨੂੰ ਨਕਲੀ ਥ੍ਰੈਟ ਆ।
ਹੂੰ। ਜੀ।
ਪਰ ਆਪਾਂ ਸਾਰਿਆਂ ਤੇ ਕੋਈ ਲੀਕ ਨਹੀਂ ਮਾਰ ਸਕਦੇ ਕਿ ਇਹ ਸਾਰੇ ਜਿਹੜੇ ਜੀ ਫਰਜ਼ੀ ਆ ਜਾਂ ਸਾਰੇ ਜਿਹੜੇ ਕਾਲ ਨੇ ਇਸ ਤਰ੍ਹਾਂ ਦੇ ਥ੍ਰੈਟ ਕਾਲ ਨੇ ਉਹ ਅਸਲੀ ਆ। ਇਹ ਤਾਂ ਜਾਂਚ ਪੜਤਾਲ ਦਾ ਵਿਸ਼ਾ ਹੈ ਨਾ ਜੀ।
ਜੀ। ਬਿਲਕੁਲ ਮਿੰਟੂ ਜੀ, ਖੈਰ ਇਹ ਤੇ ਹੈ, ਕਿਉਂਕਿ ਹੁਣੇ ਮਿੱਤਰ ਇੱਕ ਦੱਸ ਰਹੇ ਸੀਗੇ ਕਿ ਜਿਸ ਬੀਬੀ ਲੂਥਰਾ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਤੇ ਸਿਕਿਉਰਿਟੀ ਵੀ ਪ੍ਰੋਵਾਈਡ ਕਰਵਾਈ ਹੈ ਪੁਲਿਸ ਨੇ ਅੱਜ, ਤੇ ਫਿਰ ਕੋਈ ਨਾ ਕੋਈ ਕਾਰਨ ਤੇ ਹੋਊਗਾ, ਐਵੇਂ ਤੇ ਸਿਕਿਉਰਿਟੀ ਵੀ ਨਹੀਂ ਮਿਲਦੀ।
ਹੂੰ
ਇੱਕ ਮਿੱਤਰ ਕਹਿ ਰਹੇ ਨੇ ਆਰ ਕੇ ਜੀ, ਕਹਿੰਦੇ ਕਿ ਪੁਲਿਸ ਨੇ ਜੇਲ੍ਹ 'ਚ ਫੜ ਕੇ ਕਹਿੰਦੇ ਰੱਖ ਲਿਆ ਹੋਣਾ ਤੇ ਕਹਿ ਦਿੱਤਾ ਹੋਣਾ ਕਿ ਭੱਜ ਗਿਆ, ਕਹਿੰਦੇ ਪੰਜਾਬ ਦੀ ਪੁਲਿਸ ਦਾ ਪਤਾ ਹੀ ਆਪਾਂ ਨੂੰ।
ਨਹੀਂ, ਇੱਦਾਂ ਨਹੀਂ ਹੁੰਦਾ ਜੀ,
ਐਡੇ ਵੱਡੇ ਮਾਮਲੇ 'ਚ ਇਸ ਤਰ੍ਹਾਂ ਦੀ ਗੱਲ ਨਹੀਂ ਹੋ ਸਕਦੀ।
ਨਹੀਂ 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 ਇੱਦਾਂ ਨਹੀਂ ਹੁੰਦਾ। ਜੇਲ੍ਹ ਦੇ ਵਿੱਚ ਬਿਨਾਂ ਮੁਕੱਦਮੇ ਤੋਂ, ਬਿਨਾਂ ਵਾਰੰਟਾਂ ਤੋਂ ਬੰਦਾ ਨਹੀਂ ਲਿਆ ਜਾ ਸਕਦਾ, ਠੀਕ ਹੈ ਨਾ ਜੀ।
ਜੀ।
ਇਲੀਗਲ ਕਸਟਡੀ ਇੱਕ ਵੱਖਰਾ ਵਿਸ਼ਾ ਹੁੰਦਾ, ਪਰ ਇਸ ਤਰ੍ਹਾਂ ਪੁਲਿਸ ਅੱਜ ਕੱਲ੍ਹ ਨਹੀਂ ਕਰਦੀ, ਕਿਉਂਕਿ ਬਹੁਤ ਵਿਗਿਆਨਕ ਤਰੀਕੇ ਆ ਜਿਨ੍ਹਾਂ ਦੇ ਨਾਲ ਫਿਰ ਉਹ ਹਿਰਾਸਤ ਜਿਹੜੀ ਉਹ ਗੈਰ ਕਾਨੂੰਨੀ ਸਿੱਧ ਹੋ ਜਾਂਦੀ ਆ, ਤੇ ਗੈਰ ਕਾਨੂੰਨੀ ਹਿਰਾਸਤ ਜਿਹੜੀ ਆ ਉਹ ਪੁਲਿਸ ਵਾਸਤੇ ਵੀ ਇੱਕ ਜੁਰਮ ਹੈ।
ਹੂੰ। ਜੀ ਜੀ। ਆਜ਼ਾਦ ਸੋਚ ਵਾਲੇ ਵੀਰ ਦੱਸ ਰਹੇ ਨੇ ਕਿ ਬਾਈ ਵਕੀਲ ਖਾਰਾ ਸਾਹਿਬ ਨੇ ਦੱਸਿਆ ਕਿ ਫੋਨ ਤਾਂ ਇਹਨਾਂ ਦੇ ਫੜੇ ਗਏ ਵੀਰਾ, ਦੱਸ ਦਿੱਤਾ, ਮਿਲ ਵੀ ਗਿਆ ਕਹਿੰਦੇ। ਖੈਰ ਚਲੋ ਇਹ ਚੀਜ਼ਾਂ ਤੇ ਹੁਣ ਜੇ ਪੁਲਿਸ ਆ ਕੇ ਸਾਹਮਣੇ ਗੱਲ ਕਰਦੀ ਹੈ, ਦੱਸਦੀ ਹੈ ਨਾ, ਫਿਰ ਇਹ ਚੀਜ਼ਾਂ ਪੁਖਤਾ ਹੋ ਜਾਂਦੀਆਂ ਨੇ। ਅਤੇ ਹਰਜੀਤ ਰਸੂਲਪੁਰ ਕਹਿੰਦੇ ਨਿਹੰਗ ਦੇ ਖਿਲਾਫ ਆਇਆ, ਉਹਨੇ ਵੀ ਇੱਕ ਵੀਡੀਓ ਪਾਈ ਹੈ। ਵਿੱਕੀ ਥੋਮਸ, ਉਹਨੇ ਵੀ ਵੀਡੀਓ ਪਾਈ। ਖੈਰ ਕਾਫੀ ਤਰ੍ਹਾਂ ਦੇ ਪ੍ਰਤੀਕਰਮ ਆਪਾਂ ਦੇਖ ਰਹੇ ਹਾਂ ਮਿੰਟੂ ਜੀ ਇਸ ਤਰ੍ਹਾਂ ਦੇ।
ਹਾਂਜੀ, ਮੀਕਾ ਕੋਈ ਪੱਖ 'ਚ ਹੈ, ਕੋਈ ਵਿਰੋਧ ਦੇ ਵਿੱਚ ਹੈ, ਸੁਖਮ ਸਾਹਿਬ, ਠੀਕ ਹੈ ਨਾ ਜੀ?
ਹੂੰ। ਜੀ।
ਤਾਂ ਇਹੀ ਕੁਝ ਹੁੰਦਾ।
ਹੂੰ।
ਕੁਝ ਲੋਕ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦਾ ਆਪਣਾ ਇੱਕ ਪ੍ਰਵਾਹ ਹੈ ਸਰ, ਉਸ ਪ੍ਰਵਾਹ ਨੂੰ ਦੇਖ ਕੇ, ਪਰਸੈਪਸ਼ਨ ਨੂੰ ਦੇਖ ਕੇ ਕੁਝ ਲੋਕ ਕੰਮ ਕਰਦੇ ਆ, ਕੁਝ ਲੋਕ ਉਹਦੀ ਮੁਖਾਲਫਤ ਵੀ ਕਰਦੇ ਆ। ਤੇ ਪਰ ਗੱਲ ਇਹ ਕਿ ਸਹਿਮਤੀ ਅਸਹਿਮਤੀ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਹੁੰਦੀਆਂ, ਡੈਮੋਕ੍ਰੇਸੀ ਦਾ ਹਿੱਸਾ ਹੈ। ਜੇ ਕੋਈ ਹਿੰਸਾ ਦੀ ਸਪੋਰਟ ਕਰ ਰਿਹਾ ਹੈ ਤਾਂ ਉਸ ਸਪੋਰਟ ਨੂੰ ਦੂਜੇ ਪਾਸੇ ਕੁਝ ਲੋਕ ਨਿੰਦਦੇ ਵੀ ਆ, ਨਿਖੇਧੀ ਵੀ ਕਰਦੇ ਆ।
ਹੂੰ।
ਤਾਂ ਦੋਏ ਚੀਜ਼ਾਂ ਨੇ ਨਾ।
ਜੀ ਜੀ।
ਜੇ ਕਿਸੇ ਪ੍ਰਕਾਰ ਦੀ ਵਾਇਲੈਂਸ ਨੂੰ ਕੋਈ ਕਰ ਰਿਹਾ ਹੈ, ਸਪੋਰਟ ਕਰ ਰਿਹਾ, ਤਾਂ ਉਹਦਾ ਵਿਰੋਧ ਵੀ ਤੇ ਸਾਹਮਣੇ ਆ ਨਾ।
ਹੂੰ। ਬਿਲਕੁਲ।
ਸਾਰੇ ਬੰਦੇ ਇੱਕ ਪਾਸੇ ਨਹੀਂ ਤੁਲਦੇ।
ਜੀ ਮਿੰਟੂ ਜੀ, ਮਿੱਤਰ ਵੀ ਕੁਛ ਕਹਿ ਰਹੇ ਨੇ, ਅਜੇ ਕੁਮਾਰ ਜੀ ਕਹਿ ਰਹੇ ਨੇ, ਕਹਿੰਦੇ ਕਿ ਕਿਸੇ ਨੂੰ ਮਾਰਨਾ ਜਿਹੜਾ ਗਲਤ ਗੱਲ ਹੁੰਦੀ ਹੈ। ਕੁਛ ਮਿੱਤਰ ਹੋਰ ਵੀ ਕਹਿ ਰਹੇ ਸੀ ਕਿ ਕਤਲ ਨੂੰ ਕਿਸੇ ਤਰ੍ਹਾਂ ਵੀ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਪਰ ਮਿੰਟੂ ਜੀ, ਪਤਾ ਨਹੀਂ ਕਿਉਂ ਮਾਹੌਲ ਹੀ ਐਸਾ ਬਣਿਆ ਹੋਇਆ। ਆ ਇੱਕ ਖਬਰ ਹੋਰ ਹਰਿਆਣੇ ਤੋਂ ਵੀ ਆ ਰਹੀ ਹੈ, ਮਿੱਤਰ ਕਾਫੀ ਕਮੈਂਟ ਕਰ ਰਹੇ ਨੇ। ਉੱਥੇ ਕਹਿੰਦੇ ਇੱਕ ਮਾਡਲ ਸੀ, ਸ਼ੀਤਲ ਨਾਮ ਸੀ ਉਹਦਾ, ਤੇ ਉਹਦੀ ਵੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਆ। ਇਹ ਕੀ ਕਹਾਣੀਆਂ ਵਾਪਰ ਰਹੀਆਂ ਨੇ ਜੀ ਆਪਣੇ ਆਸੇ-ਪਾਸੇ?
ਵੇਖੋ, ਅੱਜ ਕੱਲ੍ਹ ਨਾ ਰਿਸ਼ਤਿਆਂ 'ਚ ਅਸੀਂ ਨਾ ਅੱਜ ਵੀ ਹੁਣ ਬੈਠੇ ਗੱਲਾਂ ਕਰਦੇ ਸਾਂ ਤੇ ਪੁਰਾਣੇ ਬੰਦੇ ਸੀਗੇ ਜਿਨ੍ਹਾਂ ਨੇ ਵਾਹਵਾ ਉਮਰ ਹੰਢਾਈ ਆ, ਮਤਲਬ ਕਿ ਚਾਲੀ ਪੰਜਾਹ ਵਾਲੇ।
ਹੂੰ। ਜੀ।
ਤੋ ਅਸੀਂ ਅੱਜ ਦੇ ਮਤਲਬ ਕਿ ਯੁੱਗ ਦੀ ਗੱਲ ਕਰਦੇ ਸੀ ਕਿ ਯਾਰ ਅੱਖਾਂ ਦੇ ਸਾਹਮਣੇ ਕੀ ਕੁਛ ਹੋਣ ਡਿਆ, ਵੀ ਆਪਾਂ ਅੱਜ ਵੀ ਬਹਿੰਦੇ ਹਾਂ, ਫੋਨ ਪਾਸੇ ਰੱਖ ਦਿੰਦੇ ਹਾਂ।
ਹੂੰ।
ਤੋ ਅਸੀਂ ਇੱਕ ਦਿਨ ਕੈਫੇ 'ਚ ਗਏ, ਇੰਟਰਸਟਿੰਗ ਗੱਲ ਸੁਣਾਉਣਾ ਤੁਹਾਨੂੰ।
ਜੀ।